ਸਤਿ ਸ੍ਰੀ ਅਕਾਲ ਜੀ। ਲਓ ਆਪਾਂ ਤੁਹਾਨੂੰ ਕਰਾਉਂਦੇ ਇੱਕ ਬੱਚੇ ਦੇ ਦਰਸ਼ਨ। ਇਹ ਹੈਗਾ, ਇਹ ਬੱਤਕ ਪੈਰਾ ਦੱਸਦੇ ਬਾਈ, ਕਹਿੰਦਾ ਬੱਤਕ ਪੈਰਾ ਇਹ। ਦਿਖਾਈ, ਦਿਖਾਦਾ ਬਾਈ ਪੈਰ ਪੂਰੇ ਦੇ।
ਆ ਦੇਖ, ਕਾਲੀ ਨੋਕ ਆ ਜੀ।
ਚਿੱਟੀਆਂ ਅੱਖਾਂ ਹਨਾ।
ਚਿੱਟੀਆਂ ਅੱਖਾਂ ਦਾ।
ਪੂੰਛ ਵਿੱਚ ਵੀ ਕਾਲਾ ਫੰਗ ਹੈ ਇਹਦੇ। ਪੱਕਾ।
ਪੈਰ ਨਹੀਂ ਖੋਲ ਕੇ ਨਾ ਚੰਗੀ ਤਰ੍ਹਾਂ। ਹਾਂ, ਜੁੜਿਆ ਹੋਇਆ ਪੈਰ ਆ, ਨੌਂਦਰਾ ਜੁੜਿਆ।
ਕਾਲੀਆਂ ਨੌਂਦਰਾਂ।
ਆਹ ਦੇਖੋ ਤੁਸੀਂ, ਇਹ ਆਹ ਦੇਖੋ।
ਹਾਂ।
ਬੱਤਕ ਵਾਂਗ। ਸਾਡੇ ਕੋਲ ਕਾਲਾ ਚੀਨਾ ਕਬੂਤਰ ਆ ਬਾਈ।
ਉਹ ਬੱਤਕ ਪੈਰਾ ਹੀ ਆ ਉਹ ਵੀ।
ਗੁੜੇ ਪਿੰਡ ਤੋਂ ਆਇਆ ਵਾ ਆਪਣੇ ਕੋਲ, ਕੌਂਕਿਆਂ ਵਾਲੇ ਵੀਰ ਦਾ, ਸੋਨੀ ਦਾ। ਆਹ ਦੇਖੋ, ਉਹਦੇ ਕਾਲੇ ਚੀਨੇ ਕਬੂਤਰ ਦਾ ਪੱਠਾ ਆਇਆ ਬੱਚਾ।
ਇੱਕ ਕਿੰਨੇ, ਦੋ ਆ ਕਿ ਇੱਕ ਕਾਲੇ?
ਇੱਕ ਹੀ ਆ ਬਾਈ, ਦੋ ਬੱਚੇ ਦੋ ਆ ਸਾਡੇ ਕੋਲ।
ਅੱਛਾ।
ਇੱਕ ਮਤਲਬ ਉਹ ਕਬੂਤਰ ਪਰ ਇੱਕੇ ਗਿਆ ਇਹ। ਇੱਕ ਦੇ ਸਾਫ ਹੈ, ਕਬੂਤਰ ਪਰ ਗਿਆ।
ਪੂੰਛ ਵੀ ਕਾਲੀ ਹੈ ਨਾ ਇੱਕ।
ਪੂੰਛ ਕਾਲੇ ਫੰਗ ਹੈ ਇਹਦੇ। ਹਾਂ। ਹਲਕੇ ਹਲਕੇ ਜਿਹੇ।
ਇਹ ਦੂਆ ਭਾਈ ਕਿੱਥੇ ਆ?
ਦੋ ਆ ਇਹ?
ਬੱਗਾ ਇਹ ਦੂਆ ਬੱਗਾ।
ਹਾਂ।
ਆਹ ਦੇ ਬੈਠਾ।
ਉਹ ਸ਼ਾਖਾ ਕੱਢਿਆ ਹੈ?
ਹਾਂ, ਉਹ ਸ਼ਾਖਾ ਬੱਗਾ ਜੀ।
ਆ ਕਬੂਤਰੀ ਪਰ ਆ।
ਕਬੂਤਰੀ ਸ਼ਾਖੇ ਲਾਈ ਹੋਈ ਹੈ।
ਹਾਂ, ਕਬੂਤਰੀ।
ਲਓ ਜੀ, ਇੱਕ ਆਹ ਵੀ ਚੈੱਕ ਕਰੋ ਵੀਰੇ।
ਲਾਲ ਸਿਰੀ ਕਬੂਤਰੀ ਆ।
ਸ਼ਾਖ ਕਾਲੀਆਂ ਅੱਖਾਂ ਦਾ।
ਲਾਲ ਸਿਰੀ ਕਬੂਤਰੀ ਆ, ਜਿਹਦਾ ਭਾਈ ਆਪਣੇ ਮਲਕੋ ਛੱਡਿਆ ਤਾਂ ਉਹਦੀ ਭੈਣ ਆ।
ਦੇਖਦੇ ਆ ਆਪਾਂ। ਇਹਦੇ ਪੈਰ, ਇਹਦੇ ਯਾਰ ਉਹਦੇ ਚ ਤਾਂ ਬਹੁਤ
ਇਹਦੇ ਪੈਰ ਖੁਸ਼ਕ ਆ ਨਾ।
ਹਾਂ, ਇਹਦੇ ਪੈਰ ਨਾਲ ਉਹ ਵੀ ਉਹ ਕਬੂਤਰ ਭਰਿਆ, ਕਬੂਤਰ ਤੋਂ ਵਰਗਾ ਹੀ ਆ।
ਦੋਨਾਂ ਦਾ ਵੀ ਫਰਕ ਬਹੁਤ ਆ।
ਅੜਾਈ ਦਾ ਹੀ ਫਰਕ ਆ।
ਅੜਾਈ।
ਇਹ ਕਬੂਤਰੀ
ਇਹ ਅੜਾ ਕੇ ਤਾਂ ਦੇਖਿਆ ਨਹੀਂ, ਉਹ ਉਡਾਇਆ ਹਲੇ, ਉਹ ਉੜਦਾ।
ਉਹ ਉਡਾ ਲਿਆ ਸੀ, ਇਹ ਨਹੀਂ ਉਡਾਇਆ।
ਅੱਛਾ, ਚਲੋ ਠੀਕ ਆ ਜੀ, ਵਧੀਆ, ਬਹੁਤ ਘੈਂਟ ਬਾਈ ਯਾਰ।
ਇੱਕ ਆਹ ਦੇ ਗੁੜ ਰੰਗੇ ਜਿਹੇ ਸਾਲੇ ਕਿੰਨੇ ਸੋਹਣੇ ਲੱਗਦੇ ਆ।
ਪੂਰੇ ਪੂਰੇ ਇਹ?
ਹਾਂ।
ਇਹ ਉਹਦਾ, ਇਹ ਹਲੇ ਦਾ।
ਉਹ ਕਾਲੇ ਚੀਨੇ ਦੇ ਬੈਠੇ।
ਕਾਲੇ ਚੀਨੇ ਦਾ ਨਾ, ਉਹਦਾ ਮਲਕਪੁਰ ਵਾਲੇ ਕਬੂਤਰ ਦਾ।
ਇਹ ਸਾਲਾ ਇੱਕੇ ਆ ਬਾਈ ਸਾਡੇ ਕੋਲ, ਦੋ ਨਹੀਂ ਹੈਗੇ ਇਹਦੇ।
ਅੱਛਾ।
ਮਲਕਪੁਰ ਵਾਲਾ ਕਬੂਤਰ ਜਿਹੜਾ ਜਿੱਤਿਆ ਤਾ ਆਪਣਾ।
ਹਾਂ।
ਰਾਤ ਰਹਿ ਗਿਆ ਤਾਂ ਉੱਪਰ।
ਅੱਛਾ।
ਉਹਦਾ ਇੱਕ ਬੱਚਾ ਸਾਡੇ ਕੋਲ ਹਲੇ। ਆਹ ਲਾਏ ਵਾ ਜੋੜਾ ਹੁਣ।
ਕਾਲੇ ਟੂਸੇ ਇਹਦੇ, ਕਾਲੀ ਪੂੰਛ ਆ।
ਚਿੱਟਾ ਹੋਣਾ ਵੈਸੇ ਤਾਂ ਨੇ।
ਹੈਂ?
ਪੂੰਛ ਰਹਿ ਜੂਗੀ ਇਹਦੀ ਮਲਾ ਦੀ, ਮੂੰਹ ਚਿੱਟਾ ਹੋਣਾ ਇਹਨੇ।
ਦੇਖੋ।
ਕਿ ਨਹੀਂ?
ਯਾਨੀ ਕਿ ਸਾਰੇ ਲੱਗ ਗਏ ਹੁਣ ਆਪਣੇ ਕੋਲ ਇਹ ਬੱਚੇ।
ਪੀਲੀਆਂ ਅੱਖਾਂ ਦਾ ਨਾ।
ਇਹ ਖੱਟੀਆਂ ਕਬੂਤਰ ਪਰੇ ਗਿਆ ਇਹ।
ਇਹ ਅੱਖ ਉਹ ਸਰੋਂ ਫੁੱਲੀ ਅੱਖ ਆ ਨਾ।
ਲੈ, ਸਰੋਂ ਫੁੱਲੀ ਜੀ ਆ। ਉਹਦੀ ਖੱਟੀ ਅੱਖ ਆ।
ਹਾਂ, ਇੱਕ ਦੀ ਜਰਦੀ ਹੁੰਦੀ ਹੈ ਨਾ।
ਕਬੂਤਰ ਦੀ। ਜਰਦੀ ਜਰਦੀ ਜੀ। ਇਹ ਸਾਲੇ ਦੀ ਸਰੋਂ ਫੁੱਲੀ ਜੀ ਇਹ ਲੈ।
ਕਾਲਾ ਕੰਤਾ, ਕਾਲੀ ਨੋਕ ਦਾ।
ਕਾਲਾ।
ਪਤਲੀ ਚੁੰਝ ਆ ਇਹਦੀ।
ਲਾਲ ਲਾਲ ਜੌਂ ਵੀ ਹੈ ਨਾ।
ਹਾਂ।
ਲਾਲ ਸਿਰਾ ਜਿਹਾ ਵੀ ਵਿੱਚ, ਕਾਲਾ ਵੀ ਹੈ, ਦੋ ਰੰਗਾ ਆ ਸਾਲਾ ਇਹ।
ਤਿੰਨ ਰੰਗਾ।
ਨੋਕ ਵੀ ਦੇਖ ਕਾਲੀ ਪਈ ਹੈ।
ਆਹ ਸੁਰਖੀ ਦੀ ਰਵੀ, ਆਹ ਪੱਠਾ ਸੁਰਖੀ ਦਾ।
ਆ ਬਾਈ ਸੁਖਮਨ ਦੀ ਆਪਣੇ ਕੋਲ ਆਈ ਤੀ ਕਬੂਤਰੀ ਸੁਰਖੀ, ਉਹ ਕਬੂਤਰੀ ਵੀ ਜਿੱਤੀ ਵੀ ਆ।
ਇਹ ਵੀ ਚੰਗਾ ਆ, ਵਧੀਆ ਉੜਦਾ ਇਹ ਵੀ।
ਕਬੂਤਰੀ ਆਪਾਂ ਨੇ ਉਡਾ ਲਈ ਉਰੇ ਲਿਆ ਕੇ, ਆਪਣੇ ਕੋਲ ਘਰਾਂ ਵੀ ਉਰੀ ਛਤਰੀ ਭਰੇ ਆ ਗਈ ਆਪਣੀ।
ਬਸ ਠੀਕ ਆ ਫਿਰ।
ਆ ਖੈਰਾਬਾਦ ਵਾਲਾ ਜਿਹੜਾ ਜਿਹੜਾ ਖੈਰਾਬਾਦ
ਉਹ ਤੈਅ ਦੀ ਪੱਕੀ ਆ।
ਕਬੂਤਰ ਜਿਹੜਾ ਆਪਣਾ ਖੈਰਾਬਾਦ ਜਿੱਤਿਆ ਤਾਂ ਉਹ ਆ, ਕਬੂਤਰੀ ਸੁਰਖੀ ਆ।
ਨਾ ਪਿੱਛੇ ਰਹਿ।
ਇਹ ਜਿਹੇ ਬੱਚੇ ਕੱਢੇ ਉਹਨੇ।
ਨਿਕਲਣਾ ਜਾਈਂ ਹੱਥ ਚੋਂ ਓਏ। ਇਹ ਚਿੱਟੀਆਂ ਦਾ ਨਾ।
ਚਿੱਟੀ ਅੱਖ।
ਜਿਹੋ ਜਿਹਾ ਲਾਲ ਚੀਨਾ, ਉਹ ਜਿਹੀ ਪੂਰੀ ਨੋਕ ਆ ਇਹਦੀ, ਹੈ ਨਾ?
ਹਾਂ, ਪੂਰੀ ਪੂਰੀ ਨੋਕ ਆ।
ਪੂਰੇ ਪੂਰੇ ਫੰਗ ਇਹਦੇ ਸਾਰੀ।
ਇਹ ਦੋਹੇ ਇੱਕੋ ਜਿਹੇ ਆ, ਇੱਕ ਉਹ ਆ ਇਹਦਾ ਭਾਈ।
ਇਹ ਬਾਈ ਹੈਗਾ ਡਾਕਟਰ ਦਾ ਭਾਈ ਛੋਟਾ ਸਭ ਤੇ ਢਾਵਾ, ਇਹ ਵੀ ਸਟਾਰ ਕਬੂਤਰਬਾਜ਼। ਗਾਂ ਗਾਂ ਜਿਹੜੇ ਹਿਸਾਬ ਦੇ ਲੱਗਦਾ ਉਹਨੂੰ ਬਣ ਜਾਣੇ ਨੇ।
ਹਾਂ,
ਐਤਕੀ ਵੀ ਸਾਰਾ ਉਹੀ ਕੁਝ ਕਰਨਾ ਜਿਹੜਾ ਹੁਣ ਕਰਿਆ ਨਾ, ਹੁਣ ਸਮਝ ਹੀ ਆਈ ਕਹਾਣੀ ਮਾੜੀ ਜੀ। ਭੈਣ ਦਾ ਉਲਝੇ ਉਲਝੇ ਪਏ ਤੇ ਚਿੱਟੀਆਂ ਅੱਖਾਂ ਇਹਦੀਆਂ, ਇਹਦਾ ਭਾਈ ਹੈ।
ਹੌਲੀ ਹੌਲੀ ਹੱਥ ਸੈੱਟ ਹੋ ਜਾਂਦਾ ਬਾਈ ਯਾਰ, ਠੀਕ ਨਹੀਂ?
ਉਹਦਾ ਭਾਈ ਹੈ।
ਪਹਿਲਾਂ ਥੋੜਾ ਜਿਹਾ ਉਲਝ ਗਏ ਤੇ ਫਿਰ ਬਾਅਦ ਚ ਹੁਣ ਬਾਈ ਦਾ ਹੱਥ ਜਿਹਾ ਲੋਟ ਆਇਆ ਹੁਣ।
ਹੌਲੀ ਹੌਲੀ। ਹਾਂ,
ਜਿਹੜਾ ਆਪਣਾ ਉੱਥੇ ਜਿੱਤਿਆ ਦਾ ਆਹ ਸਾਲਾ, ਜਿਹੜਾ ਉਹ ਛੱਡਿਆ ਰਾਮ, ਕਿਹੜੇ ਗੜੀ ਛੱਡਿਆ ਰਵੀ, ਉਹ ਰਾਮਗੜ੍ਹ,
ਹਾਂ, ਨਾ ਨਾ ਨਾ,
ਤੂੰ
ਅਮਰਗੜ੍ਹ,
ਅਮਰਗੜ੍ਹ।
ਵੀ ਉਹ ਸਾਈਡ ਨੂੰ ਹੋ ਜਾ।
ਅਮਰਗੜ੍ਹ ਛੱਡਿਆ ਦਾ, ਉਹਦਾ ਪੱਠਾ ਹੈ ਯਾਰ।
ਇਹਦਾ ਇੱਕ ਬੱਗਾ, ਇੱਕ ਚਿੱਟੀ ਜਿਹਦੀ ਦੁੱਧ ਵਰਗੀ ਅੱਖ ਆ, ਉਹ ਆ ਉਹਦਾ।
ਆਏ
ਦੁੱਧ ਵਰਗੀ ਅੱਖ ਆ ਦੇ ਬੈਠਾ, ਦੁੱਧ ਵਰਗੀ ਅੱਖ ਉਹਦੀ ਚਿੱਟੀ,
ਆਈ ਆ ਆਏ
ਆਏ ਹਾਂ ਆਏ।
ਉਹ ਆ ਉਹਦਾ ਬੱਚਾ ਜਿਹੜਾ ਬਾਈ ਅਮਰਗੜ੍ਹ ਜਿੱਤਿਆ ਕਬੂਤਰ ਆਪਣਾ।
ਆਏ ਉਹਦਾ
ਅੱਛਾ
ਉਹਦਾ ਪੱਠਾ ਹੈ।
ਇੱਕ ਦਿਨ ਪਹਿਲਾਂ ਮੈਂ ਉਡਾ ਲਿਆ, 12 ਵਜੇ ਤੱਕ, 12 ਵਜੇ ਤਾਰਿਆ ਮੈਂ ਇੱਕ ਦਿਨ ਪਹਿਲਾਂ।
ਅੱਛਾ, ਠੀਕ ਆ।
ਜਿਹੜਾ ਕੱਲ ਬਾਜੀ ਤੀ, ਅੱਜ ਮੈਂ ਇੱਕ ਦਿਨ ਪਹਿਲਾਂ ਉਡਾ ਲਿਆ।
ਹਾਂ,
ਮੈਨੂੰ ਕਿਹੜਾ ਪਤਾ ਤਾਂ ਵੀ ਬਾਜੀ ਆ, ਇਹ ਤਾਂ ਇਹਨਾਂ ਦਾ ਕੁਦਰਤੀ ਮੂਡ ਬਣ ਗਿਆ।
ਅੱਛਾ, ਠੀਕ ਆ।
ਸੁੱਖੇ ਨੇ ਐਦਾਂ ਹੀ ਚੱਕਿਆ, ਐਦਾਂ ਹੀ ਚੱਕ ਕੇ ਲੈ ਗਿਆ ਬਾਜੀ ਵਿੱਚ।
ਹੂੰ,
ਜਾਂ ਉੱਥੇ ਮੈਂ ਬੰਦਿਆਂ ਨੂੰ ਦੱਸਿਆ ਬਾਈ, ਬੰਦੇ
ਠੀਕ ਆ।
ਉਹ ਅੰਦਰ ਵੀ
ਮਜ਼ਾਕ ਕਰਨ ਮੈਨੂੰ, ਕਹਿੰਦੇ ਬਾਈ ਹੋ ਹੀ ਨਹੀਂ ਸਕਦਾ
ਹਾਂ,
ਰਵੀ ਉਹ ਸਾਹਮਣੇ ਸੀ
ਵੀ 12 ਵਜੇ ਤੱਕ ਉੜਿਆ ਏ, ਇਹ ਕਰ ਦੂਗੇ ਕੋਈ ਨਹੀਂ। ਕਹਿੰਦਾ 12 ਵਜੇ ਤੱਕ। ਮੈਂ ਕਿਹਾ ਯਾਰ ਇੱਕ ਦਿਨ ਪਹਿਲਾਂ ਮੈਂ ਆਪ ਖੁਦ ਉਡਾਇਆ। ਮੈਂ ਕਿਹਾ ਮੈਨੂੰ ਕਿਹੜਾ ਪਤਾ ਤਾਂ ਵੀ ਬਾਜੀ ਆ ਕੱਲ ਨੂੰ।
ਠੀਕ ਆ। ਹਾਂ ਹਾਂ,
ਇਹ ਕਹਿੰਦੇ ਵੀ ਛੱਡਣਾ ਏ, ਇਹਨੇ ਚੱਕਿਆ ਇਹ ਐਨ ਉਹਦੇ ਵਰਗੀ ਚਿੱਟੀ ਅੱਖ ਇਹਦੀ, ਐਕਣਾ ਹੀ ਚੱਕ ਕੇ ਲੈ ਗਏ ਬਾਜੀ ਪਰ।
ਸੇਮ ਕਬੂਤਰ ਪਰ ਆਏ
ਬਾਜੀ ਛੱਡਤੀ, 6:15 ਵਜੇ ਅਸੀਂ ਆਪ ਢਾਂਗੀ ਪਰ ਤਾਰਿਆ ਕਬੂਤਰ ਆਪਣਾ।
ਹੂੰ। ਚੱਲ ਸ਼ੁਕਰ ਆ ਬਾਈ, ਜੇ ਅੱਜ ਉਹ ਇੱਕ ਤਾਂ ਪਹਿਲਾਂ ਉੜ ਗਿਆ ਇਹ, ਤਾਂ ਹੀ ਬਹਿ ਕੇ ਟਾਂਗੀ ਚੜ ਗਿਆ ਇਹ।
ਹਾਂ ਹਾਂ, ਇੱਕ ਦਿਨ ਪਹਿਲਾਂ 12 ਵਜੇ ਤੱਕ, 12 ਵਜੇ ਮੈਂ ਤਾਰਿਆ।
ਵਾਲੇ ਹਿੱਲੇ ਪਿੰਡ ਪਰ ਤੇ ਇੱਕ ਇੰਚ ਵੀ ਨਹੀਂ ਗਿਆ।
ਪਿੰਡ ਪਰ ਤਾਂ 1 ਇੰਚ ਵੀ ਨਹੀਂ ਲਿਆ, ਜਮਾਂ ਹੀ ਛੋਟਾ ਜਿਹਾ ਪਿੰਡ ਦਾ ਅਮਰਗੜ੍ਹ।
ਥੋੜਾ ਬੜਾ ਬੰਦੇ ਤਾਂ ਅੱਧਾ ਅੱਧਾ ਘੰਟਾ ਲਵਾਉਂਦੇ ਤੇ ਬਾਈ ਟਾਈਮ ਦਾ ਉੱਥੇ
ਹਾਂ,
ਅੱਛਾ, ਹਾਂ
ਟਾਈਮ ਵਿੱਚ ਬਹੁਤ ਪੰਗਾ ਪਿਆ।
ਲਾਸਟ 'ਚ ਛੋਟਾ ਕਰਤਾ, 15 ਮਿੰਟ 20 ਮਿੰਟ ਐਂ ਕਰਤਾ।
ਨਾ ਕਿੱਥੇ ਕਰਿਆ, ਅੱਧਾ ਅੱਧਾ ਘੰਟਾ ਹੀ ਕਹਿੰਦੇ, ਅੱਧਾ ਅੱਧਾ ਘੰਟਾ ਹੀ ਲਵਾਉਣਾ ਬਾਈ।
ਹਾਂ।
ਕਹਿੰਦੇ ਤੁਹਾਡਾ ਪੁੱਤਰ ਹਿੱਲਦੇ ਨਹੀਂ, ਸਾਡਾ ਅੱਧਾ ਅੱਧਾ ਘੰਟਾ ਲਾ ਕੇ ਆਉਂਦੇ ਆ।
<laughs>
ਬਾਜੀ ਬਹੁਤ, ਪਿੰਡ ਬਹੁਤ ਸੋਹਣਾ ਦਾ, ਛੋਟਾ ਜਿਹਾ ਪਿੰਡ ਦਾ ਜਮਾਂ ਹੀ।
ਹਾਂ,
ਹੌਲੀ ਹੌਲੀ ਹੱਥ ਸੈੱਟ ਹੋ ਜਾਣੇ।
ਯਾਨੀ ਕਿ ਹੁਣ ਆਹ ਤਿੰਨ ਬਾਜ਼ੀਆਂ ਅਸੀਂ ਹੁਣ ਲੋਟ ਜਿਹਾ ਆਇਆ ਤਾਂ ਸਾਡੀ ਕਹਾਣੀ ਜੀ ਸੈੱਟ ਆਈ ਤੀ।
ਹਾਂ,
ਤਿੰਨ ਬਾਜ਼ੀਆਂ ਲਗਾਤਾਰ ਜਿੱਤੇ ਸੀ, ਲਗਾਤਾਰ
ਉਧਰ ਬਾਈ ਕਹਿੰਦੇ ਉਹਨਾਂ ਨੇ,
ਹੈਟ੍ਰਿਕ ਮਾਰਤੀ।
ਹਾਂ, ਉਧਰ ਉਹਨਾਂ ਨੇ ਪੰਗਾ ਖੜਾ ਕਰਤਾ ਯਾਰ,
ਹੈਟ੍ਰਿਕ ਕਰੀ ਆ ਤਿੰਨ ਬਾਜ਼ੀਆਂ ਦੀ।
ਕਿਹਨੇ ਨੇ?
ਜਿਹੜਾ ਆਪਣਾ ਹੋਇਆ ਤਾਂ ਵੀ ਬੰਦ ਕਰਨੀਆਂ ਬਾਜ਼ੀਆਂ, ਤਾਂ ਕਰਕੇ ਉਹਦੀ ਵਜ੍ਹਾ ਕਰਕੇ ਇਸ ਵਾਰੀ ਨਾ ਬਾਜ਼ੀਆਂ ਹੋਈਆਂ ਵੀ ਨਹੀਂ ਪ੍ਰੋਪਰ ਤਰੀਕੇ ਨਾਲ, ਤੁਹਾਨੂੰ ਪਤਾ ਹੀ ਆ।
ਹਾਂ ਹਾਂ ਹਾਂ, ਇਸ ਵਾਰ ਐਂਟਰੀ ਕਰਾਉਣੀ ਆਪਾਂ ਨੇ ਪੈਣਾ,
ਤੇ ਇਸ ਵਾਰ ਤਾਂ
ਹਾਂ, ਇਸ ਲਈ ਪਹਿਲਾਂ ਐਂਟਰ ਕਰਾਉਂਗੇ,
ਠੀਕ ਨੇ?
ਕਰਾਉਂਗੇ ਪੱਕੀਆਂ ਪੱਕੀਆਂ ਕਰਾਵਾਂਗੇ,
ਹੋਰ ਕਿਆ,
ਚਾਰ ਪੰਜ ਆਪਾਂ ਨੇ ਨਾ ਉਹ ਕਰਾਉਣੀ ਆ,
ਪੱਕੀਆਂ ਕਰਾਣੀਆਂ ਐਤਕੀ ਤਾਂ।
ਪੱਕੇ ਐਂਟਰ ਕਰਾ ਕੇ ਫਿਰ ਕਰਾਂਗੇ।
ਚਾਹੇ ਚਾਰ ਹੋਏ ਪੰਜ ਹੋਏ ਨਾ।
ਹੁਣ ਸਾਨੂੰ ਪਤਾ ਨਾ ਕਿਹੜਾ ਕਬੂਤਰ ਸਾਡਾ ਜਿੱਤਿਆ ਵਾ ਏ, ਕਿਹੜਾ ਕਿਆ ਏ, ਹੁਣ ਸਾਨੂੰ ਪਤਾ, ਪਹਿਲਾਂ
ਹਾਂ,
ਆ ਨੀਲੀ ਨੀਲੀ ਦੇ ਵੀ ਕਾਕੇ ਕੇ ਬੱਚੇ ਨਿਕਲ ਗਏ।
ਪਤਾ ਨਹੀਂ ਤਾਂ।
ਆਹ ਦੇਖ ਸੁਰਖੇ ਦੋ ਬੈਠੇ
ਨੀਲੇ। ਅੱਛਾ,
ਇਹਨੇ ਸੁਰਖੇ ਕੱਢੇ ਵਜੇ ਇੱਕ ਆ ਬੜਾ ਜਿਹਾ ਚੱਕ ਲਿਆ, ਬੜਾ ਜਿਹਾ ਜਿਹੜਾ
ਅਗਲੇ ਕੰਮ। ਕਿਹੜਾ ਕਬੂਤਰ?
ਹਾਂ, ਇੱਕ
ਬੜਾ ਜਿਹਾ ਬਚਾ
ਇੱਕ ਤਾਂ ਮਤਲਬ ਉਹਨੇ ਉਹੀ ਚੱਲ ਲੱਗ
ਆ ਵਜ੍ਹਾ ਦੇ ਕਿਹੋ ਜਿਹੇ ਕੱਢੇ ਹੈ, ਸੁਰਖਾ ਵਜ੍ਹਾ ਕੱਢਤਾ।
ਜਿਹੜਾ ਛੋਟਾ ਬੱਚਾ ਉਹ ਨਾ ਛੋਟਾ ਬੱਚਾ ਆਂਡਾ ਭਰ ਕੇ ਕੱਢੇ ਉਹਨੇ।
ਅੱਛਾ, ਤਾਂ ਹੀ
ਹਾਂ, ਆਂਡੇ ਚੋਂ ਭਰ ਕੇ ਕੱਢੇ, ਛੋਟਾ ਬੱਚਾ ਨਿਕਲ ਨਹੀਂ ਰਿਹਾ ਤਾਂ
ਨਾ। ਮੈਂ ਕਹਿੰਦਾ ਹੱਥ ਕੇ ਖਰਾਕ ਦੇ ਦੇ ਕਰ ਇਹਨੂੰ, ਇਹ ਸੁਰਖਾ ਕੱਢਿਆ ਨਾ।
ਇਹ ਤਾਂ ਪਲ ਗਿਆ, ਸੁਰਖਾ ਹੈ।
ਇਹਦਾ ਬਲ ਗਿਆ।
ਹਾਂ, ਲਾਲ ਚੀਨਾ ਜਿਹਾ ਇਹ ਹਨਾ, ਲਾਲ
ਹੂੰ,
ਉਹਦੇ ਪਰ ਹੈ ਨਾ
ਸਰਾ ਅਸਰ ਲਾਲ ਨਹੀਂ ਹੈਗਾ ਹਨਾ, ਇੱਥੇ ਤੱਕ ਧੌਣ ਲਾਲ ਹੋ ਜਾਣੀ ਇਹਦੀ।
ਹਾਂ,
ਆਏਂ ਲੱਗਦਾ ਜਿਵੇਂ ਕਬੂਤਰ ਵਾਲੀ ਉਹਦੇ ਪਰ ਹੁੰਦੀ ਸੁਰਖੀ ਜੀ ਪਰ, ਜਿਹੜੀ ਸੁਰਖੀ ਕਬੂਤਰੀ ਉਹਦੇ ਪਰ ਨਹੀਂ ਹੈਗਾ ਗੱਲ।
ਆਪਣਾ ਹੂੰ ਉਹ ਸੁਰਖੀ ਤਾਂ ਨਹੀਂ ਹੈਗਾ ਇਹ, ਉਹਦਾ ਹੀ ਹੈ ਜਿਹੜੀ ਕਬੂਤਰੀ ਦਿਖਾਈ ਤੈਨੂੰ।
ਚਲੋ ਦੇਖਦੇ ਆ ਐਤਕੀ। ਕਹਿੰਦਾ ਤਾਂ, ਕਹਿੰਦਾ ਮਿਹਨਤ ਪੂਰੀ ਕਰਨੀ ਐ ਐਤਕੀ, ਕਹਿੰਦਾ ਜਿੱਦਾਂ ਪਹਿਲਾਂ ਪਿਛਲੇ ਸਾਲ ਕਰਿਆ ਸਿਸਟਮ ਸਾਰਾ ਬਾਈ, ਕਹਿੰਦਾ ਯਾਦ ਰੱਖੀ।
ਹਾਂ
ਮੈਂ ਕਿਹਾ ਮੇਰੇ ਯਾਦ ਆ ਸਾਰਾ। ਅੱਜ 4 ਮਹੀਨੇ, ਮੈਂ 5 ਮਹੀਨੇ ਲਗਾਤਾਰ ਕੰਮ ਛੱਡਿਆ, 5 ਮਹੀਨੇ।
ਬਸ ਠੀਕ ਹੈ। ਇਸ ਵਾਰ ਜੇ ਛੁੱਟੀਆਂ ਕਰਨੀਆਂ ਹੋਈ ਨਾ ਤਾਂ ਅਪ੍ਰੈਲ ਤੇ ਕਰੀ,
ਹਾਂ, ਮੈਂ ਥੋੜਾ ਜਿਹਾ ਪਹਿਲਾਂ ਕਾਹਲੀ ਕਰ ਗਿਆ, ਪਹਿਲਾਂ ਕਰ ਗਿਆ, ਥੋੜਾ ਜਿਹਾ ਕਾਹਲੀ ਕਰ ਲਈ।
3 ਮਹੀਨੇ ਪਹਿਲਾਂ ਛੁੱਟੀ ਕਰ ਗਿਆ ਤੂੰ। ਹਾਂ, ਜੇਕਰ ਹੁਣ ਆਪਾਂ ਨੇ ਅਪ੍ਰੈਲ ਤੇ ਸ਼ੁਰੂ ਕਰਨੀ ਹੈ ਬਈ ਛੱਡਣੀ ਹੈ ਨਾ।
6ਵੇਂ ਮਹੀਨੇ 'ਚ, ਪਹਿਲੇ ਮਹੀਨੇ ਤੇ ਸਟਾਰਟ, ਮੈਂ 6ਵੇਂ ਮਹੀਨੇ 'ਚ ਕੰਮ ਗਿਆ, 6ਵੇਂ 7ਵੇਂ 'ਚ,
<laughs> 6 ਮਹੀਨੇ
ਹੈ ਭਾਈ, ਇੱਕ ਤੇਰਾ ਕਬੂਤਰੀ ਵੀ ਗਈ ਆ,
6 ਮਹੀਨੇ ਲਗਾਤਾਰ ਵਿਹਲਾ ਰਿਹਾ।
ਹੈਂ?
ਇੱਕ ਕਬੂਤਰੀ ਵੀ ਗਈ ਤੇਰੇ ਪਾਸ ਲਾਲ ਚੀਨੀ, ਜਿਹੜਾ ਉਹਦੇ ਮੁਲਾਜ਼ਮ ਦੀ ਸੀ, ਜਿਹੜਾ ਉਹਦੇ ਨਾਲ ਸਾਲੇ ਗਏ ਰਾਮਗੜ੍ਹ ਜਿਹੜੇ ਜਿੱਤਿਆ ਤਾਂ
ਨਹੀਂ ਬਾਈ ਯਾਰ,
ਪਰਸੋਂ ਇਹਨੇ ਦਿੱਤੀ ਹੈ ਕਿਸੇ ਨੂੰ,
ਦਿੱਤੀ ਹੈ ਨਾ, ਉਹ ਵੀ ਨਹੀਂ ਹੈਗੀ। ਮੈਂ ਦੇਖਾ, ਮੈਂ ਕੱਲ ਪਰਸੋਂ ਦੇਖੀ।
ਪਰਸੋਂ ਦਈ ਇਹਨੇ ਕਿਸੇ ਨੂੰ, ਕੋਈ ਆਇਆ ਪਤਾ ਮੈਨੂੰ ਵੀ ਕੌਣ।
ਪਤਾ ਕਿਆ ਕਰਦਾ ਵੇ, ਇੱਕ ਰੰਗ ਲਿਆ ਕੇ ਨਾ, ਇਹ ਜਿਹੜੀਆਂ ਜੋੜੀਆਂ ਲੱਗੀਆਂ ਹੋਈਆਂ ਏ ਉਹਨਾਂ ਦੇ ਇੱਕ ਉਹ ਕਰਦੇ,
ਹਾਂ,
ਰੰਗ ਮੇਰੇ ਕੋਲ ਪਿਆ ਏ, ਉਹ ਲਿਆਈ, ਕਰੇਟ ਜਿਹਾ ਲਿਆਈ, ਰੰਗ ਮੇਰੇ
ਸਪਰੇਟ ਲਿਆਉਣ,
ਠੀਕ ਨੀ?
ਕੋਲ ਘਰੇ ਪਿਆ,
ਸਪਰੇਟ ਅੱਜੇ ਲਿਆਉਂਦੇ ਆ।
ਉਹ ਲਿਆ ਕੇ ਨਾ ਫਿਰ ਇਹਨਾਂ ਨਿਸ਼ਾਨੇ ਲਾ ਦੇ ਜੋੜਿਆਂ ਦੀਆਂ, ਠੀਕ ਨੀ?
ਪਤਾ ਲੱਗ ਜੂਗਾ।
ਫਿਰ ਤੁਹਾਨੂੰ ਇੱਕ ਪਤਾ ਰਹੂਗਾ ਵੀ ਹਾਂ ਆਹ ਕਬੂਤਰ ਆਹ ਬੱਚਾ ਗਿਆ, ਆਹ ਕਬੂਤਰ ਆ।
ਆਹ ਦੇਖੋ ਤੇਰੇ ਆਹ ਦੋਏ ਕੋਲ ਨੂੰ ਆ ਰਹੇ, ਇਹਨਾਂ ਦੇ ਬੱਚੇ ਆ ਉਹ।
ਅੱਛਾ।
ਸੁੱਖਾ ਚੱਕ ਕੇ ਦੂਏ ਸਿੱਟੀ ਜਾਂਦਾ ਉਹਦੇ ਪਰ, ਉਹ ਚੱਕ ਲੈਂਦੇ ਸਾਰੇ ਫੰਕ ਵੜਦੇ ਕਬੂਤਰੀ ਦੇ ਬੱਚੇ ਦੇ ਉਹਦੇ।
ਆ ਇਹਨਾਂ ਕੋਲ ਜੋ ਪਤਾ ਨਹੀਂ ਆ ਨਾ, ਜੋੜੇ ਲਾਏ ਵੇ ਆ, ਸਾਡੇ ਤਿੰਨ ਆ ਨਾ ਅਸੀਂ ਹੁਣ, ਪਤਾ ਨਹੀਂ ਲੱਗਦਾ ਕਿਹੜਾ ਕਿਆ ਕਰ ਦਿੰਦਾ ਆ ਕੇ।
<laughs>
ਹੁਣ ਮੈਂ ਉਹਦੇ ਗੱਲ ਮੈਂ ਉਹ ਸੁੱਖੀ ਮਿਲਾਤੀ, ਉਹ ਜਿਹੜਾ ਉੱਥੇ ਜਦੋਂ ਘਟਾਉ ਛੱਡਿਆ ਤਾਂ ਉਹ ਸਾਲਾ ਸੁੱਖੇ ਚੱਕ ਕੇ ਲਾਲ ਤਰੀਕੇ ਮਿਲਾਤਾ।
ਹਾਂ ਹਾਂ, ਫਿਰ ਤਾਂ ਜਿੱਕਣਾ ਨਿਸ਼ਾਨੀਆਂ ਲੱਗੀਆਂ ਹੋਣਗੀਆਂ, ਸੁੱਖਾ ਵੀ ਸਮਝੇਗਾ, ਤੁਹਾਨੂੰ ਪਤਾ ਹੋਊਗਾ ਵੀ ਆਹ ਜੋੜੀ ਆਹ ਜੋੜੀ ਗੇਲ ਆ ਕਿ ਨਹੀਂ।
ਹੁਣ ਤਾਂ ਹੀ ਅਸੀਂ ਉੱਧਰ ਸਾਈਡ ਕਰਤੇ ਜੋੜੇ, ਹੁਣ ਜੋੜੇ ਹੀ ਉੱਧਰ ਕਰਤੇ ਉਹਨੇ ਵੀ ਚੱਲ ਆਪਣਾ ਉੱਧਰ ਠੀਕ ਆ, ਅਲੱਗ ਹੋਊਗੇ।
ਨੰਬਰ ਲਿਖ ਦੋ ਨਾ ਪਰ। ਮੈਂ ਕਿਸੇ ਢੂਹੀ ਪਰ ਰੰਗ ਲਾਤਾ, ਕਿਸੇ ਦੀ ਗਰਦਨ ਨੂੰ ਰੰਗ ਲਾਤਾ, ਕਿਸੇ ਦੀ ਪੂੰਛ ਨੂੰ ਰੰਗ ਲਾਤਾ ਮੈਂ।
ਇੱਕ ਸਾਲਾ ਖੁੱਡਾ ਬੜਾ ਬਹੁਤ ਆਹ ਇੱਧਰ ਵਾਲਾ ਖੁੱਲਾ ਇਹ ਜ਼ਿਆਦਾ ਆ, ਗਰਮੀਆਂ
ਹਾਂ,
ਹਾਂ ਬਸ ਬਚਾ ਆ ਬਚਾ ਦੇਖ, ਟਾਂਗਾ ਬਚਾ ਕਿੰਨਾ ਘੈਂਟ ਘੈਂਟ ਹੋ ਗਿਆ ਸਾਲਾ, ਕਬੂਤਰ ਬਣ ਗਿਆ ਪੂਰਾ।
'ਚ ਫਾਇਦਾ ਰਹਿੰਦਾ। ਹਾਂ, ਦਿਖਾਈ ਮਾੜਾ ਜਿਹਾ ਟਾਂਕਾ ਅੱਖਾਂ ਤੇ
ਲੈ ਫੜ ਕੇ
ਉੜਦਾ ਬਹੁਤ
ਟੀਰਾ।
ਜਿਹੜੇ ਇਹਨੇ ਆਹ ਪਾਉਣਾ, ਚਵਾਰਾ ਪਾਉਣਾ।
ਭੈਣ ਚੋਦ ਟੀਰਾ ਟੀਰਾ ਚ ਟੀਰਾ ਟੀਰਾ
ਕੁਲਵੀਰ ਕਹਿੰਦਾ ਬਾ ਇਹਨੂੰ ਛੱਡਿਓ ਨਾ, ਕਹਿੰਦਾ ਇਹਨੂੰ ਰੱਖ ਲਓ,
<laughs>
ਟੀਰਾ ਇਹ
ਟੀਰਾ ਇਹ ਅੱਖਾਂ ਤੇ, ਉਹਨੂੰ ਪਸੰਦ ਬਹੁਤ ਆ ਟੀਰੇ।
ਟੀਰਾ ਇਹ ਆਪਣਾ ਬਚਾ ਦੂਆ ਨੇ ਕਿਹੜਾ ਕਬੂਤਰ ਹੈ ਲਾਲ, ਉਹ ਵੀ ਟੀਰਾ ਹੀ ਤਾਂ।
ਹਾਂ,
ਕੋਈ ਚਲੋ ਇਸ ਵਾਰ ਤਾਂ ਬਾਈ ਟੀਰੇ ਟੂਰੇ ਮੈਂ ਬਹੁਤ ਵੇਚੇ ਆ।
ਆ ਟੀਰਾ ਭੈਣ ਚੋਦ ਆ, ਉੜਦਾ ਬਹੁਤ ਵਧੀਆ ਬਾਈ, ਉੜਦਾ ਬਹੁਤ ਸਾਲਾ ਇਹ।
ਉੜਦਾ ਬਹੁਤ ਆ, ਅਸੀਂ ਛੱਡਿਆ ਹੀ ਨਹੀਂ ਇਹ, ਅਸੀਂ ਛੱਡਿਆ ਨਹੀਂ
ਅੱਛਾ,
ਉਹ
ਅੱਖ ਤੇ ਟੀਰ ਤੇ।
ਇੱਕ ਟੌਰ ਛੱਡਿਆ ਤਾ ਨਾ ਇਹ।
ਨਹੀਂ ਨਹੀਂ, ਇਹ ਨਹੀਂ ਹੈਗਾ ਇਹ ਜਿਹੜਾ ਘਟਾਉ ਛੱਡਿਆ ਤਾਂ ਉਹ ਤਾਂ ਲੰਘ ਗਿਆ, ਉਹ ਦੂਆ ਹੋ ਗਿਆ ਤਾਂ।
ਨਾ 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 ਨਾ, ਇਹਦਾ ਛੱਡਿਆ ਹੀ ਨਹੀਂ। ਕੁਲਵੀਰ ਕਹਿੰਦਾ ਛੱਡਿਓ ਨਾ ਇਹਨੂੰ ਯਾਰ, ਉਹਨੇ ਮਨਾ ਕਰਤਾ ਸਾਨੂੰ।
ਹਾਂ ਬਾਈ, ਅੱਖ ਵਿੱਚ ਉਹ ਆ ਨਾ ਦੋ ਸਾਈਡ ਆ, ਇੱਕ ਆ ਇਹ 'ਚ ਹਲਕਾ ਹੈਗਾ।
ਨਾ ਨਾ, ਇੱਕੇ ਸਾਈਡ। ਉਹ ਕਹਿੰਦਾ ਛੱਡਿਓ ਨਾ ਇਹਨੂੰ।
ਹੈਗਾ ਹਲਕਾ ਇਹ ਚ। ਇਹ ਕਿਹਦਾ ਪੱਠਾ ਤਾ?
ਖੋਲ ਕੇ ਦਿਖਾ ਖੈਰਾਬਾਦ ਵਾਲੇ ਦਾ,
ਕਿਹਦਾ ਪੱਠਾ ਤੇਰਾ ਵੀ ਇਹ? ਹਾਂ, ਉਹਦਾ ਪੱਠਾ ਹੈ, ਉਹ ਮਿਲਾਇਆ ਤਾ ਸਾਲੀ ਦਾ।
ਖੈਰਾਂ ਵਾਲਾ ਜਿਹੜਾ ਕਬੂਤਰ ਉਹ ਆ।
ਉਹਦਾ ਇਹ।
ਅੱਛਾ ਅੱਛਾ,
ਉੜਦਾ ਬਹੁਤ ਚੰਗਾ ਸਾਲਾ ਇਹ।
ਵਧੀਆ ਉੜਦਾ ਸੀ, ਡਾਇਆ ਵਾ ਇਹ ਛੱਡਣਾ ਨਹੀਂ ਹੈਗਾ, ਅਸੀਂ ਰੋਕ ਲਿਆ।
ਉਹ ਖੈਰਾਂ ਵਾਲਾ ਉਹਦੀ ਭੈਣ ਵੀ ਬਹੁਤ ਉੜੀ, ਤਿਤਲੀ ਤਿਤਲੀ ਕਹਿੰਦੇ ਹੁੰਦੇ ਜਦ ਉਹਨੂੰ, ਹਨਾ।
ਹਾਂ ਹਾਂ ਹਾਂ।
ਉਹ ਬੰਬ ਕੱਢਣ ਉੜੀ ਤੀ।
ਆ ਪਈਆਂ ਹੁੰਦਾ
ਕਬੂਤਰ ਘੱਟ ਆ ਬਾਈ ਐਂ, ਪਰ ਹੂੰ ਵਧੀਆ ਸਾਰੇ।
ਨਾ ਬਾਈ, ਆਪਾਂ ਹੁਣ ਕੋਈ ਇਹੋ ਜਿਹਾ ਨਹੀਂ ਹੈਗਾ ਮਤਲਬ ਜਿਹੜਾ ਐਦਾਂ ਦਾ ਹੋਵੇ ਵੀ ਆਪਾਂ ਕੋਲ ਸਾਰੇ ਚੁਣਵੇਂ ਚੁਣਵੇਂ ਜਿਹੇ ਕਬੂਤਰ।
ਬਾਅਦ ਚ ਫਿਰ ਦਾਣੇ ਪਾਉਣ ਦਾ ਕੋਈ ਫਾਇਦਾ ਨਹੀਂ ਹੈਗਾ।
ਕਿ ਨਹੀਂ?
ਨਾਲੇ ਹੁਣ ਸਾਨੂੰ ਇਹਨਾਂ ਦਾ ਪਤਾ ਬਾਈ, ਕਿਹਨੇ ਕਿਆ ਕਰਿਆ ਵਾ, ਕਿਹਨੇ ਕਿਆ ਕਰਿਆ। ਸਾਨੂੰ ਅਸੀਂ ਉਸ ਹਿਸਾਬ ਨਾਲ ਜੋੜੇ ਲਾਏ ਆ ਵੀ ਫਾਲਤੂ ਕੋਈ ਫਾਇਦਾ ਨਹੀਂ ਹੈਗਾ। ਅਸੀਂ ਸਾਰੇ ਚ ਦੇ ਦਿੱਤੇ।
ਚਕਾ ਤੇ ਤੇ ਮੈਂ ਅੱਧੇ ਵਾਲੇ ਫ੍ਰੀ ਚ ਚਕਾਏ, ਅੱਧੇ ਤਾਂ ਆਪਾਂ ਨਿਕਲੇ।
ਆ ਸਾਰੇ ਕੱਢ ਅਸੀਂ ਤਾਂ ਇਦਾਂ ਹੀ ਦੇ ਦਿੱਤੇ।
ਅਕਲ ਕਬੂਤਰ ਅਸੀਂ ਇਹਦਾ ਕਬੂਤਰ ਆ ਉਹ ਜਿਹੜਾ ਪੂਰਾ ਪਰ ਮੌਜਾ ਸਾਲਾ ਉਹਦਾ
ਅਸੀਂ ਤਾਂ ਵੇਚਿਆ ਵੀ ਨਹੀਂ ਕੋਈ। ਕਬੂਤਰ ਆ, ਕਬੂਤਰ।
ਕਬੂਤਰ ਹੈ ਨਾ, ਉਹਦੇ ਕੋਲ ਬੁਲਾਉਣਾ ਸਾਲਾ ਹੁਣ।
ਪਤਾ ਕਿਆ ਕਰੀ ਦਾਵੇ, ਨਿਸ਼ਾਨੀ ਲੱਗਣ ਨਾਲ ਨਾ ਦੋਹਾਂ ਨੂੰ ਹੁਣ ਪਤਾ ਰਹੂਗਾ ਵੀ ਆਹ ਜੋੜੀ ਇਹਦੇ ਨਾਲ, ਆਹ ਜੋੜੀ ਇਹਦੇ ਨਾਲ ਆ। ਲਾਇਓ ਰੰਗ ਲਾਇਓ ਦੋਹੇ ਨੇ ਤੁਕਾਂ।
ਸਾਡੇ ਕੋਲ ਲਾਲ ਚੀਨੇ ਜ਼ਿਆਦਾ।
ਦੋ ਜਣੇ ਤੁਕਾਂ ਤੋਂ ਸੁੱਖਾ ਲਾਇਓ ਰੰਗ।
ਲਾਲ ਚੀਨੇ ਸਾਰੇ ਜ਼ਿਆਦਾ ਸਾਡੇ ਕੋਲ।
ਜਰਦੇ ਜੁਰਦੇ ਲਾਲ ਚ ਨਾ।
ਜਰਦੇ ਲਾਲ ਚੀਨੇ ਆ।
ਹਾਂ।
ਆਹ ਸੇੜੀ ਵਾਲੇ ਦੀ ਹੈ ਮੌਜਾ ਹੀ ਕਬੂਤਰ ਹੈ।
ਇਸ ਵਾਰ ਤਾਂ ਮੈਂ ਮਾਰਿਆ ਗੈਸ ਜਿਹਾ ਮਾਰਦਾ, ਮੇਰੇ ਵੀ 50 ਕੇ ਬੱਚੇ ਹੋ ਜਾਣੇ ਮੇਰੇ ਪਾ। ਪਰ ਬਤੇ ਹੋਏ ਸਾਲੇ 6 ਜੇ 50 ਬੱਚੇ ਹੋ ਗਏ, ਮੈਂ ਕਿਹਾ ਵਧੀਆ ਵੀ ਐਨ।
ਹਲੇ 8 10
ਨਾ ਵੇਚਣੇ ਅਸੀਂ ਵੀ ਹਲੇ, ਅਸੀਂ ਵੀ ਬਣਾਉਣ ਲੱਗੇ ਹੋਏ ਬੱਚੇ।
ਇਹ ਕਿਹਨਾਂ ਵਿੱਚੋਂ ਆ?
ਇਹ ਸੇੜੀ ਵਾਲੇ ਬਾਈ ਦਾ ਇਹ।
ਅੱਛਾ ਅੱਛਾ।
ਮੌਜਾ ਉਹਦਾ ਕਬੂਤਰ ਬੱਚਾ ਤਾਂ ਉਹਦੇ ਬੱਚਾ ਲੈ ਕੇ ਆਂਦਾ ਤਾਂ ਆਪਾਂ ਨੇ ਉਹਦੇ।
ਜਿਹੜੇ ਦੋ ਲਿਆਏ ਤੇ ਆਪਾਂ।
ਹਾਂ ਹਾਂ ਹਾਂ।
ਉਹ ਆ ਇਹ।
ਇੱਕ
ਅੱਛਾ, ਬੜੇ ਕਬੂਤਰਾਂ ਪੱਠਾ ਜਿਹੜਾ ਵਾ ਹਨਾ।
ਹਾਂ।
ਇੱਕ ਰਹਿ ਗਿਆ, ਇੱਕ ਪਤਾ ਨਹੀਂ ਇਹਨੇ ਕਿਹਨੂੰ ਦੇ ਦਿੱਤਾ।
ਮਾਰੇ ਉਹ ਨਹੀਂ ਹੋ ਗਿਆ ਨੱਠ ਨੁੱਠ ਗਿਆ?
ਨਾ।
ਨੱਠ ਨੁੱਠ ਇਹਨੇ ਦੇ ਦਿੱਤਾ ਇਹਨੇ ਵੇਚਤਾ।
ਇਹਨੂੰ ਪਸੰਦ ਨਹੀਂ ਆਇਆ ਉਹ। ਇਹਨੇ ਕਿਸੇ ਨੂੰ ਇਹ ਇਹਨੇ ਡਾ ਲਿਆ, ਇਹਨੂੰ ਵਧੀਆ ਲੱਗਿਆ ਉੜਦਾ, ਇਹਨੇ ਰੱਖ ਲਿਆ। ਇਹ ਨਾ ਇਹਦੀ ਆਦਤ ਆ, ਇਹ ਰੱਖਦਾ ਨਹੀਂ ਹੈਗਾ, ਇਹ ਡਾ ਲੈਂਦਾ ਚਾਹੇ ਚੰਗਾ ਚਾਹੇ ਮਾੜਾ।
ਨਾ ਨਾ, ਪਤਾ ਤਾਂ ਹੀ ਲੱਗਣਾ ਬਾਈ ਯਾਰ।
ਇਹ ਸਾਲਾ ਉੜਦਾ ਬਹੁਤ ਚੰਗਾ ਬਾਈ ਇਹ।
ਇਹਦੀ ਆ ਇੱਕ ਅਸੀਂ ਅਸਲੇ ਅਸੀਂ ਬੋਲ ਦਿੰਦੇ ਆ ਵੀ ਕਿਸੇ ਤੇ ਲਿਆਂਦਾ, ਅਗਲੇ ਨੇ ਪਤਾ ਨਹੀਂ ਕਿੱਦਾਂ ਦਿੱਤਾ ਕਿੱਦਾਂ ਨਹੀਂ, ਹਨਾ। ਇਹਦੀ ਆਦਤ ਆ, ਇਹਨੇ ਲਿਆਉਣਾ, ਚਾਹੇ ਸਾਲਾ ਜਿੰਨਾ ਮਰਜ਼ੀ ਚੰਗਾ ਹੋਵੇ, ਜਿੱਤਿਆ ਵਾ ਹੋਵੇ, ਇਹਨੇ ਘਰਾਂ ਆ ਕੇ ਡਾ ਲੈਣਾ। ਇਹਦੀ ਆਦਤ ਆ। ਇਹ ਦੋ ਲਿਆਏ ਤੇ ਅਸੀਂ, ਇੱਕ ਇਹਨੇ ਜਿਹੜਾ ਨਹੀਂ ਇਹਨੂੰ ਪਸੰਦ ਆਇਆ, ਇਹਨੇ ਦੇ ਦਿੱਤਾ ਕਿਸੇ ਨੂੰ, ਆਹ ਰੱਖ ਲਿਆ ਇਹਨੇ।
ਚਲੋ ਹੁਣ ਚੱਲੀਏ ਫਿਰ ਆਪਾਂ।
ਹਾਂ।
ਟਾਈਮ ਹੋ ਗਿਆ ਜ਼ਿਆਦਾ ਹਨਾ।
ਹੋਰ ਹੋਰ।
ਚਲੋ ਜੀ, ਮਿਲਦੇ ਆ ਆਪਾਂ ਕਿਸੇ ਅਗਲੀ ਖਾਸ ਵੀਡੀਓ ਤੇ। ਟਾਈਮ ਤਾਂ ਲੱਗਦਾ ਨਹੀਂ ਵੀਡੀਓ ਬਣਾਉਣ ਦਾ, ਪਰ ਅੱਜ ਕੁਦਰਤੀ ਲੱਗ ਗਿਆ, ਉਹ ਵੀ ਵਿਆਹ ਵਿੱਚ ਤੇ ਅੱਜ ਅਸੀਂ।